ਅੱਜ ਬਣਾਵਾਂਗੇ ਅਸੀਂ ਇੱਕਦਮ ਖਿਲੀ ਖਿਲੀ ਜੀ ਭਿੰਡੀ ਦੀ ਸਬਜ਼ੀ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਭਿੰਡੀ ਦੀ ਸਬਜ਼ੀ ਬਣਾਉਣ ਲਈ ਮੈਂ ਅੱਧਾ ਕਿਲੋ ਭਿੰਡੀ ਲਈ ਸੀ। ਇਹਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਕੇ ਸਾਫ਼ ਕਰ ਲਿਆ ਸੀਗਾ ਤੇ ਪੀਸ ਵਿੱਚ ਕਟਿੰਗ ਕਰ ਲਾਂਗੇ। ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਵਾਂਗੇ ਤੇ ਦੋ ਪਿਆਜ਼ ਨੂੰ ਲੰਬੇ ਸਲਾਈਸ ਵਿੱਚ ਕੱਟ ਕਰਾਂਗੇ। ਕੜਾਹੀ 'ਚ ਪਾਵਾਂਗੇ ਦੋ ਚਮਚ ਸਰ੍ਹੋਂ ਦਾ ਤੇਲ, ਅੱਧਾ ਚਮਚ ਜੀਰਾ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਅਜਵਾਇਣ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਪਿੰਕ ਕਲਰ ਹੋਣ ਤੱਕ ਭੁੰਨ ਲਾਂਗੇ, ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਭਿੰਡੀ ਨੂੰ ਐਡ ਕਰਨ ਤੋਂ ਬਾਅਦ ਇੱਕਦਮ ਹਾਈ ਫਲੇਮ 'ਤੇ ਅਸੀਂ ਦੋ ਤਿੰਨ ਮਿੰਟ ਲਈ ਪਕਾ ਲਵਾਂਗੇ ਭਿੰਡੀ ਨੂੰ। ਮਸਾਲੇ ਅਸੀਂ ਬਾਅਦ ਵਿੱਚ ਐਡ ਕਰਾਂਗੇ। ਦੋ ਤਿੰਨ ਮਿੰਟ ਪਹਿਲਾਂ ਹਾਈ ਫਲੇਮ 'ਤੇ ਪਕਾਉਣੀ ਹੈ ਤੇ ਪੰਜ ਮਿੰਟ ਲਈ ਸਲੋ ਫਲੇਮ 'ਤੇ ਪਕਾ ਕੇ ਚੰਗੀ ਤਰ੍ਹਾਂ ਜਦੋਂ ਭਿੰਡੀ ਨਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਸਾਰੇ ਮਸਾਲੇ ਐਡ ਕਰ ਦਾਂਗੇ। ਲੂਣ ਪਾ ਲਵਾਂਗੇ, ਹਲਦੀ ਪਾਵਾਂਗੇ, ਧਨੀਆ ਪਾਊਡਰ, ਲਾਲ ਮਿਰਚ ਦਾ ਪਾਊਡਰ, ਗਰਮ ਮਸਾਲਾ ਪਾ ਲਵਾਂਗੇ ਤੇ ਲਾਸਟ ਵਿੱਚ ਪਾਵਾਂਗੇ ਇਹਦੇ ਵਿੱਚ ਅਮਚੂਰ ਪਾਊਡਰ ਦਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਮਸਾਲੇ ਅਸੀਂ ਬਾਅਦ ਵਿੱਚ ਹੀ ਪਾਣੇ ਆ। ਜਦੋਂ ਅਸੀਂ ਮਸਾਲੇ ਬਾਅਦ ਵਿੱਚ ਐਡ ਕਰਦੇ ਹਾਂ ਭਿੰਡੀ ਦੇ ਵਿੱਚ, ਤਾਂ ਇੱਕਦਮ ਭਿੰਡੀ ਦੀ ਸਬਜ਼ੀ ਖਿਲੀ ਖਿਲੀ ਜਿਹੀ ਬਣ ਕੇ ਤਿਆਰ ਹੁੰਦੀ ਹੈ, ਬਿਲਕੁਲ ਚਿਪਚਿਪੀ ਨਹੀਂ ਬਣੂਗੀ। ਦੋ ਤਿੰਨ ਮਿੰਟ ਬਾਅਦ ਅਸੀਂ ਢੱਕ ਕੇ ਜਦੋਂ ਪਕਾ ਲਈ ਸੀ ਭਿੰਡੀ, ਉਹ ਤੋਂ ਬਾਅਦ ਇਹਦੇ ਵਿੱਚ ਇੱਕ ਟਮਾਟਰ ਐਡ ਕਰ ਦਾਂਗੇ। ਸਬਜ਼ੀ ਬਣ ਕੇ ਬਿਲਕੁਲ ਤਿਆਰ।